ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਅਠਤਾਲੀ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਸਤਾਈ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਔਰ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਮਾਝਾ ਖੇਤਰ ਦੇ ਵਿੱਚ ਜਿਹੜਾ ਆ ਬੱਦਲ ਬਣਿਆ ਹੋਇਆ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਦੂਜੇ ਪਾਸੇ ਮਾਲਵੇ ਦੇ ਖਾਸ ਕਰ ਉਹ ਜ਼ਿਲ੍ਹੇ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਆ, ਪੂਰਬੀ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਪਟਿਆਲਾ, ਨਾਭਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ, ਕਿਉਂਕਿ ਹਰਿਆਣਾ ਦੇ ਵਿੱਚ ਇਸ ਵੇਲੇ ਬੱਦਲ ਬਣਿਆ ਹੋਇਆ, ਜਿਹੜਾ ਕਿ ਕਰਨਾਲ, ਕੁਰੂਕਸ਼ੇਤਰ, ਅੰਬਾਲਾ, ਭਿਵਾਨੀ, ਰੋਹਤਕ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ ਇਸ ਬੱਦਲ ਤੋਂ ਜਿਹੜੇ ਬਣਦੇ ਜਾ ਰਹੇ ਨੇ। ਤੋਂ ਇਸ ਤੋਂ ਇਲਾਵਾ ਜੀ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਸ਼ਾਮ ਤੱਕ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਨੇ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਜਿਹੜੇ ਕੀਤੇ ਹੋਏ ਨੇ। ਮੌਨਸੂਨ ਦੀਆਂ ਸਰਗਰਮੀਆਂ ਜਿਹੜੀਆਂ ਵਧਣਗੀਆਂ, ਐਕਟੀਵਿਟੀਜ਼ ਵਧਣਗੀਆਂ, ਇਸ ਲਈ ਅੱਜ ਮੌਨਸੂਨ ਦੇ ਸਦਕਾ ਮੀਂਹ ਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਦੂਜੇ ਪਾਸੇ ਹਿਮਾਚਲ, ਉੱਤਰਾਖੰਡ, ਜੰਮੂ ਪਹਾੜਾਂ ਦੇ ਵਿੱਚ ਮੌਨਸੂਨ ਦੀਆਂ ਜ਼ਬਰਦਸਤ ਐਕਟੀਵਿਟੀਜ਼ ਵੇਖਣ ਨੂੰ ਮਿਲਣਗੀਆਂ ਆਉਂਦੇ ਦਿਨਾਂ ਦੇ ਦਰਮਿਆਨ। ਪਹਾੜਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਉਣਗੀਆਂ। ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਅੱਜ ਪੱਚੀ ਤਰੀਕ ਹੈ ਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਤੱਕ ਜਾਂਦੇ ਜਾਂਦੇ ਇਹ ਮੀਂਹਾਂ ਦੇ ਵਿੱਚ ਜ਼ਬਰਦਸਤ ਵਾਧਾ ਵੇਖਣ ਨੂੰ ਮਿਲੇਗਾ ਔਰ ਮਾਨਸੂਨ ਦੀਆਂ ਜ਼ਬਰਦਸਤ ਐਕਟੀਵਿਟੀਜ਼ ਹੋਣਗੀਆਂ ਅਤੇ ਪਹਾੜਾਂ ਦੇ ਵਿੱਚ ਜਿਹੜੀ ਹੈ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਜਿਹੜਾ ਇਹਨਾਂ ਦੇ ਵਿੱਚ ਵਾਧਾ ਹੋਵੇਗਾ ਅਤੇ ਜਿਹੜੇ ਨਦੀਆਂ ਨਾਲੇ ਘੱਟ ਪੱਧਰ 'ਤੇ ਚੱਲ ਰਹੇ ਨੇ, ਇਹਨਾਂ ਦੇ ਵਿੱਚ ਵੀ ਵਾਧਾ ਜਿਹੜਾ ਦਰਜ ਹੋਵੇਗਾ ਆਉਂਦੇ ਦਿਨਾਂ ਦੇ ਵਿੱਚ। ਸੋ ਇਹ ਸਭ ਕੁਛ ਹੋਵੇਗਾ ਜੀ ਚਾਰ ਪੰਜ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਜਿਹੜੇ ਤੀਹ, ਉਨੱਤੀ, ਤੀਹ ਤਰੀਕ ਤੱਕ ਆਉਂਦੇ ਆਉਂਦੇ ਮੌਸਮ ਨੇ ਰਫਤਾਰ ਫੜਨੀ ਹੈ ਅਤੇ ਜ਼ਬਰਦਸਤ ਮੀਂਹ ਜਿਹੜੇ ਲੱਗਣ ਜਾ ਰਹੇ ਨੇ। ਜੇਕਰ ਤੁਹਾਨੂੰ ਤਾਜ਼ਾ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕਰੀਏ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਪੱਚੀ ਤਰੀਕ ਦੇ ਲਈ ਅਲਰਟ ਕੀਤੇ ਹੋਏ ਨੇ, ਛੱਬੀ ਤਰੀਕ ਦੇ ਲਈ ਅਲਰਟ ਨੇ, ਸਤਾਈ ਤਰੀਕ ਦੇ ਲਈ ਵੀ ਅਲਰਟ ਨੇ। ਅਗਲੇ ਤਿੰਨ ਦਿਨ ਜਾਂ ਵੈਸੇ ਤਾਂ ਅਲਰਟ ਜਿਹੜੇ ਅਗਲੇ ਚਾਰ ਪੰਜ ਦਿਨਾਂ ਦੇ ਲਈ ਨੇ, ਪਰ ਵੀਡੀਓ ਆਪਾਂ ਸਤਾਈ ਤਰੀਕ ਤੱਕ ਦੀ ਅਪਡੇਟ ਦੇ ਰਹੇ ਹਾਂ, ਇਸ ਲਈ ਅੱਜ ਤੇ ਕੱਲ੍ਹ ਔਰੇਂਜ ਅਲਰਟ ਨੇ ਮੀਂਹਾਂ ਦੇ। ਅਤੀ ਭਾਰੀ ਮੀਂਹ ਦਰਜ ਹੋ ਸਕਦੇ ਨੇ, very to very heavy rain, ਯਾਨੀ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਦੀ ਉਮੀਦ ਹੈ, ਪਰ ਇਹ ਕੁਛ ਜ਼ਿਲ੍ਹਿਆਂ ਦੇ ਵਿੱਚ ਲੱਗਣਗੇ। ਇਸ ਤੋਂ ਇਲਾਵਾ ਸਤਾਈ ਤਰੀਕ ਤੱਕ ਅਲਰਟ ਹੈ ਜਿਹੜੇ ਫਿਲਹਾਲ ਜਾਰੀ ਕਰ ਦਿੱਤੇ ਗਏ ਨੇ। ਸੋ ਜਿਹੜੀ ਦੱਖਣ ਪੱਛਮੀ ਮਾਨਸੂਨ ਹੈ, ਇਹਨੇ ਰਫਤਾਰ ਫੜ ਲਈ ਹੈ। ਅਰਬ ਸਾਗਰ, ਬੰਗਾਲ ਦੀ ਖਾੜੀ ਤੋਂ ਆਉਂਦੀਆਂ ਹਵਾਵਾਂ ਮਾਨਸੂਨ ਦੀਆਂ ਸਿੱਧਾ ਕੂਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ ਨੂੰ ਅਤੇ ਜਿਹੜੀ ਵਧੀਆ ਮੀਂਹ ਜਿਹੜੇ ਲੈ ਕੇ ਆ ਰਹੀਆਂ ਨੇ ਅਤੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗਣ ਜਾ ਰਹੇ ਨੇ ਆਉਂਦੇ ਦਿਨਾਂ ਦੇ ਦਰਮਿਆਨ। ਸ਼ੁਕਰੀਆ।